ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਪਿੰਡ ਨਾਨੋਵਾਲ ਖੁਰਦ ਦੇ ਵਿੱਚ, ਜਿੱਥੇ ਕਿ ਤਹਿਸੀਲਦਾਰ ਸਾਹਿਬ ਅਤੇ ਮਾਨ ਸਰਕਾਰ ਦੇ ਕੀਤੇ ਨਿਵੇਕਲੇ ਉਪਰਾਲੇ ਅਨੁਸਾਰ, ਜਿਹੜਾ ਕਿ ਸਰਕਾਰ ਆਪਕੇ ਦੁਆਰ, ਪਿੰਡਾਂ ਦੇ ਵਿੱਚ ਜਾ ਜਾ ਕੇ ਜਿਹੜੇ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ, ਹਰ ਹੱਲ, ਚਾਹੇ ਉਹ ਰਜਿਸਟਰੀ ਦਾ, ਚਾਹੇ ਉਹ ਰਾਸ਼ਨ ਕਾਰਡ ਦਾ, ਚਾਹੇ ਉਹ ਕੋਈ ਵੀ ਕੰਮ ਹੈ, ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਮੌਕੇ ਤੇ ਹੀ ਹੱਲ ਕੀਤਾ ਜਾਂਦਾ ਹੈ। ਸੋ ਪਹੁੰਚੇ ਨੇ ਤਹਿਸੀਲਦਾਰ ਸਾਹਿਬ, ਆਓ ਕਰਦੇ ਹਾਂ ਗੱਲਬਾਤ ਅਤੇ ਹੋਰ ਵੀ ਪਿੰਡ ਦੇ ਪਤਵੰਤੇ ਸੱਜਣਾਂ ਤੋਂ ਪੁੱਛਦੇ ਹਾਂ ਕਿ ਕਿਹੜੇ ਕਿਹੜੇ ਕੰਮ ਜਿਹੜੇ ਇਹਨਾਂ ਦੇ ਮੌਕੇ ਤੇ ਹੱਲ ਹੋ ਰਹੇ ਨੇ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸੋ ਸਾਡੇ ਨਾਲ ਸਰਦਾਰ ਕੁਲਵਿੰਦਰ ਸਿੰਘ ਜੀ, ਸੋ ਤਹਿਸੀਲਦਾਰ ਸਾਹਿਬ ਕਾਹਨੂੰਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਦੇ ਜਿਹੜੇ ਇੱਥੇ ਮੌਕੇ ਤੇ ਹੀ ਹੱਲ ਕੀਤੇ ਜਾ ਰਹੇ ਨੇ?
ਮਾਨਯੋਗ ਪੰਜਾਬ ਸਰਕਾਰ ਦੁਆਰਾ ਲੋਕਾਂ ਨੂੰ ਉਹਨਾਂ ਦੇ ਘਰਾਂ ਤੱਕ ਸੇਵਾਵਾਂ ਪਹੁੰਚਾਉਣ ਲਈ ਵੱਖ-ਵੱਖ ਕੈਂਪ, ਸਾਰੇ ਪਿੰਡਾਂ ਵਿੱਚ ਕੈਂਪਾਂ ਦੀ ਲੜੀ ਤਹਿਤ ਅੱਜ ਪਿੰਡ ਨਾਨੋਵਾਲ ਖੁਰਦ ਵਿੱਚ ਕੈਂਪ ਵੀ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮਹਿਕਮੇ ਸਾਰੇ ਸਾਡੇ ਕੋਲ ਹਾਜ਼ਰ ਨੇ, ਬੈਠੇ ਨੇ, ਉਹਨਾਂ ਦੇ ਅਧਿਕਾਰੀ ਕਰਮਚਾਰੀ ਸਾਡੇ ਕੋਲ ਪਹੁੰਚੇ ਹੋਏ ਨੇ। ਅਤੇ ਇਹਦੇ ਵਿੱਚ ਫੂਡ ਸਪਲਾਈ, CDPO department, ਤਰ੍ਹਾਂ ਤਰ੍ਹਾਂ ਦੇ ਸਾਰੇ ਸਾਰੇ ਮਹਿਕਮੇ ਜਿਹੜੇ ਜਿਹੜੇ ਸੇਵਾਵਾਂ ਆਮ ਤੌਰ 'ਤੇ ਲੋਕਾਂ ਨੂੰ ਸਾਡੇ ਦਫ਼ਤਰਾਂ ਵਿੱਚ ਜਾ ਕੇ ਲੈਣੀਆਂ ਪੈਂਦੀਆਂ ਸੀ, ਅੱਜ ਇੱਕ ਪਲੇਟਫਾਰਮ 'ਤੇ ਅਸੀਂ ਦੇ ਰਹੇ ਹਾਂ। ਅਤੇ
ਹੋਰ ਕਿਹੜਾ ਕਿਹੜਾ ਕੰਮ ਜਿਹੜਾ ਇੱਥੇ ਫਿਲਹਾਲ ਹੋ ਰਿਹਾ ਇਸ ਟਾਈਮ?
ਇਸ ਸਮੇਂ ਕੋਈ ਫੂਡ ਸਪਲਾਈ ਨਾਲ ਸੰਬੰਧਿਤ ਜਿਹੜੇ ਕੰਮ ਹੈਗੇ ਆ, ਉਹ ਹੋ ਰਹੇ ਨੇ ਹੈਗੇ, ਆਧਾਰ ਕਾਰਡ ਵਗੈਰਾ, ਜੋ ਵੀ ਸੇਵਾਵਾਂ ਆਮ ਤੌਰ 'ਤੇ ਪਬਲਿਕ ਸਾਡੇ ਦਫ਼ਤਰਾਂ ਵਿੱਚ ਜਾ ਕੇ ਲੈਂਦੀ ਹੈ, ਉਹ ਸਾਰਾ ਇੱਥੇ ਅੱਜ ਮਿਲਣਗੀਆਂ ਇਸ ਇੱਕ ਪਲੇਟਫਾਰਮ ਦੇ ਉੱਤੇ।
ਇਹ ਕਈਆਂ ਲੋਕਾਂ ਦੀਆਂ ਜਿੱਦਾਂ ਵੋਟਾਂ ਕੱਟ ਗਈਆਂ ਪਿੰਡੋਂ ਜਾਂ ਕਈਆਂ ਦੀਆਂ ਬਣੀਆਂ ਨਹੀਂ, ਉਹ ਵੀ ਹੱਲ ਜਿਹੜੇ ਆ ਮੌਕੇ ਤੇ ਹੋ ਰਹੇ ਨੇ?
ਨਹੀਂ, ਵੋਟ ਨਾਲ ਸੰਬੰਧਿਤ ਕੰਮ ਨਹੀਂ ਇੱਥੇ ਹੋਣਗੇ, ਉਹ ਇਲੈਕਸ਼ਨ ਕਮਿਸ਼ਨ ਦਾ ਅਲੱਗ ਤੌਰ 'ਤੇ ਕੰਮ ਹੈਗਾ। BLOs ਨੂੰ ਆਪਣੇ ਪਬਲਿਕ ਮਿਲ ਕੇ ਉਹ ਆਪਣਾ ਕੰਮ ਕਰਵਾ ਸਕਦੇ ਹੈਗੇ ਨੇ।
ਠੀਕ ਹੈ।
ਹਾਂਜੀ।
ਔਰ ਆਮ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਮੰਤਵ ਹੈਗਾ ਕਿ ਲੋਕਾਂ ਨੂੰ ਸੇਵਾਵਾਂ ਦੇਣ ਦਾ ਹੈਗਾ ਉਹਨਾਂ ਦਾ, ਕਿ ਵਧੀਆ ਤਰੀਕੇ ਨਾਲ ਸੇਵਾਵਾਂ ਦਿੱਤੀਆਂ ਜਾਣ, ਅਤੇ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ ਵਿੱਚ ਆ ਕੇ ਇਸ ਚੀਜ਼ਾਂ ਦਾ ਫਾਇਦਾ ਉਠਾਉਣ, ਤਾਂ ਕਿ ਸਰਕਾਰ ਦਾ ਮੰਤਵ ਵੀ ਪੂਰਾ ਹੋਵੇ ਅਤੇ ਸਾਨੂੰ ਸੇਵਾਵਾਂ ਵੀ ਮਿਲ ਸਕਣ। ਅਤੇ ਸਾਰੇ ਮੁਲਾਜ਼ਮ ਜਿੱਦਾਂ ਇੱਕ ਪਲੇਟਫਾਰਮ 'ਤੇ ਹਾਜ਼ਰ ਨੇ ਅੱਜ, ਅਤੇ ਲੋਕਾਂ ਨੂੰ ਵੀ ਚਾਹੀਦਾ ਕਿ ਆਪਣਾ ਵੱਧ ਚੜ੍ਹ ਕੇ ਉਹ ਆਪਣੀਆਂ ਸੇਵਾਵਾਂ, ਜਿਹੜੇ ਜਿਹੜੇ ਕੰਮ ਉਹਨਾਂ ਦੇ ਹੈਗੇ, ਉਹ ਕਰਵਾਉਣ।
ਠੀਕ ਹੈ। ਸੋ ਇਹ ਸਨ ਤਹਿਸੀਲਦਾਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਕਿ ਨਿਵੇਕਲਾ ਉਪਰਾਲਾ ਕੀਤਾ ਗਿਆ ਆ, ਇਹ ਸਰਕਾਰ ਆਪਕੇ ਦੁਆਰ, ਜਿਹੜਾ ਕਿ ਹਰ ਕੰਮ, ਚਾਹੇ ਉਹ ਫੂਡ ਇੰਸਪੈਕਟਰ ਦੇ ਨਾਲ ਹੋਵੇ ਜਾਂ ਰਜਿਸਟਰੀਆਂ ਦਾ ਹੋਵੇ ਜਾਂ ਕੋਈ ਵੀ ਮੁੱਦਾ ਹੋਵੇ, ਜਿਹੜਾ ਇਹ ਮੌਕੇ ਤੇ ਜਿਹੜਾ ਹੱਲ ਕੀਤਾ ਜਾਂਦਾ। ਹੋਰ ਵੀ ਪਿੰਡ ਦੇ ਲੋਕ ਇੱਥੇ ਸੱਜਣ ਇਕੱਠੇ ਹੋਏ ਨੇ, ਕਰਦੇ ਆ ਗੱਲਬਾਤ।
ਸੋ ਸਾਡੇ ਨਾਲ ਸਾਡੇ ਪੱਤਰਕਾਰ ਸਾਥੀ ਸਰਦਾਰ ਜਸਵੀਰ ਸਿੰਘ ਜੀ, ਜਿਨ੍ਹਾਂ ਦੇ ਬਹੁਤ ਹੀ ਯੋਗਦਾਨ ਨੇ ਅੱਜ ਸਰਕਾਰ ਆਪਕੇ ਦੁਆਰ ਦੀ ਪੂਰੀ ਟੀਮ ਦਾ ਜਿਹੜਾ ਸਪੋਰਟ ਕਰਕੇ ਜਿਹੜਾ ਇੱਥੇ ਲੈ ਕੇ ਨਾਲ ਪਿੰਡ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿਹੜੇ ਕਿਹੜੇ ਕੰਮ ਜਿਹੜੇ ਅੱਜ ਲੋਕਾਂ ਦੇ ਇੱਥੇ ਹੱਲ ਹੋ ਰਹੇ ਨੇ?
ਸਭ ਤੋਂ ਪਹਿਲੇ ਤੇ ਦੇਖੋ, ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਸਰਕਾਰ ਤੁਹਾਡੇ ਦੁਆਰ ਕੈਂਪ ਆ, ਨਾਨੋਵਾਲ ਖੁਰਦ ਚ ਅੱਜ ਲੱਗਿਆ। ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਲਾ ਲਓ ਕਿ ਤਹਿਸੀਲਦਾਰ ਸਾਹਿਬ ਸਾਡੇ ਕੋਲ ਪਹੁੰਚਿਆ, ਨਾਇਬ ਤਹਿਸੀਲਦਾਰ ਕਾਹਨੂੰਵਾਨ ਤੋਂ। ਉਸ ਤੋਂ ਬਾਅਦ ਫੂਡ ਸਪਲਾਈ ਮਹਿਕਮਾ ਆਇਆ।
ਠੀਕ ਹੈ।
ਫਿਰ ਸਾਡੇ ਕੋਲ ਸੀਡੀਪੀਓ ਆਇਆ, ਬੀਡੀਪੀਓ ਤੋਂ ਆਏ ਆ। ਔਰ ਨਾਲ ਸਾਡੇ ਕੋਲ ਜਿਹੜੀ ਆ ਉਹ ਡਾਕਟਰਾਂ ਦੀ ਟੀਮ ਵੀ ਪਹੁੰਚੀ ਆ।
ਠੀਕ ਹੈ।
ਤੇ ਜਿਹੜੀਆਂ ਮਤਲਬ ਮੁਸ਼ਕਲਾਂ ਸਾਨੂੰ ਦਫ਼ਤਰਾਂ ਦੇ ਵਿੱਚ, ਜਿਸ ਤਰ੍ਹਾਂ ਲਾ ਲਓ ਕਿ ਖੱਜਲ ਖੁਆਰੀ ਹੋ ਕੇ ਵੀ ਕਈ ਵਾਰੀ ਕੰਮ ਨਹੀਂ ਸਿਰੇ ਚੜ੍ਹਦਾ, ਜਿਹੜੀਆਂ ਲੋਕਾਂ ਨੂੰ ਸੇਵਾਵਾਂ ਵਾ ਉਹ ਇਹ ਕੈਂਪ ਦੇ ਵਿੱਚ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਔਰ ਦੂਸਰਾ ਇਹ ਆ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘੱਟ ਕਰਨ ਲਈ ਜਿਹੜਾ ਵਾ ਉਹ ਇੱਥੇ ਸੇਵਾ ਕੇਂਦਰ ਵਾਲੇ ਵੀ ਸਾਡੇ ਕੋਲ ਮੌਜੂਦ ਆ ਕਿ ਜਿਹੜਾ ਲੋਕਾਂ ਨੂੰ ਕਈ ਵਾਰੀ ਕੀ ਹੁੰਦਾ ਕਿ ਕੰਮ ਹੁੰਦਾ ਔਰ ਕੰਮ ਸਿਰੇ ਨਹੀਂ ਚੜ੍ਹਦਾ, ਕਾਫੀ ਸਮਾਂ ਬਰਬਾਦ ਹੁੰਦਾ। ਸਾਡੇ ਕੋਲ ਸੇਵਾ ਕੇਂਦਰ ਵਾਲੇ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਬੈਠੇ ਆ। ਕਿਸੇ ਦਾ ਕੋਈ ਬੁਢਾਪਾ ਪੈਨਸ਼ਨ ਦੀ ਫਾਈਲ ਆ, ਕੋਈ ਬੀਸੀ ਦਾ ਸਰਟੀਫਿਕੇਟ ਆ, ਉਹ ਵਾਲੇ ਵੀ ਜਿਹੜੀਆਂ ਸਾਰੀਆਂ ਸੇਵਾਵਾਂ, ਜਾਂ ਕਿਸੇ ਦਾ ਬਰਥ ਸਰਟੀਫਿਕੇਟ ਆਨਲਾਈਨ ਹੋਣ ਵਾਲਾ, ਉਹ ਸਾਰੀਆਂ ਜਿਹੜੀਆਂ ਸੇਵਾਵਾਂ ਵਾ ਉਹ ਇਸ ਕੈਂਪ ਦੇ ਵਿੱਚ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ।
ਸੋ ਸਰਕਾਰ ਦੇ ਨਿਵੇਕਲੇ ਉਪਰਾਲੇ ਨੇ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਪਹਿਲੀ ਵਾਰ ਇਹ ਹੋ ਰਿਹਾ ਕਿ ਸਰਕਾਰ ਆਪਕੇ ਦੁਆਰ ਤੁਹਾਡੇ ਪਿੰਡ ਪਿੰਡ ਆਣ ਕੇ ਵੱਡੇ ਤੋਂ ਵੱਡਾ ਅਫਸਰ ਬੈਠਾ ਹੈ, ਅੱਜ ਕੈਂਪ ਲੱਗਾ ਆ, ਕੰਮ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਭਗਵੰਤ ਮਾਨ ਦੀ ਇਹ ਵੀ ਇੱਕ ਨਿਵੇਕਲੀ ਸੋਚ ਆ ਕਿ ਪਿੰਡ ਪਿੰਡ ਜਾ ਕੇ ਲੋਕਾਂ ਦੇ ਘਰਾਂ ਵਿੱਚ ਕੰਮ ਕੀਤੇ ਜਾਣ। ਉਹਦੇ ਤਹਿਤ ਅੱਜ ਨਾਨੋਵਾਲ ਵਿੱਚ ਅਸੀਂ ਸਾਰੀ ਸਾਡੀ ਸਰਕਾਰ ਦੇ ਨੁਮਾਇੰਦੇ, ਮੁਲਾਜ਼ਮ ਸਾਰੇ ਇੱਥੇ ਪਹੁੰਚੇ ਆ। ਹਰ ਇੱਕ ਤਰ੍ਹਾਂ ਦਾ ਕੰਮ ਇੱਥੇ ਹੋ ਰਿਹਾ। ਲੋਕ ਭਗਵੰਤ ਮਾਨ ਤੋਂ ਬਹੁਤ ਖੁਸ਼ ਆ। ਜੋ ਕੰਮ ਕਰ ਰਹੇ ਆ, ਇੱਕ ਵੱਖਰਾ ਹੀ ਕੰਮ ਕਰ ਰਹੇ ਆ। ਸਰਕਾਰ ਦੇ ਵਿੱਚ ਹਰ ਬੰਦਾ ਉਹਨਾਂ ਦੇ ਪ੍ਰੋਗਰਾਮ ਦੇ ਨਾਲ ਬਹੁਤ ਖੁਸ਼ ਹੈਗਾ, ਕਿਉਂਕਿ ਇੱਥੇ ਦੇਖੋ ਇੱਕ ਨਹੀਂ, ਘੱਟੋ ਘੱਟ 10 ਮਹਿਕਮੇ ਪਹੁੰਚੇ ਆ। ਹਰ ਇੱਕ, ਮੈਂ ਘੱਟੋ ਘੱਟ 20 ਪਿੰਡਾਂ ਦੇ ਵਿੱਚ ਇਹਨਾਂ ਦੇ ਨਾਲ ਜਾ ਚੁੱਕਾ। ਸਾਰੀ ਜਗ੍ਹਾ ਜਿਹੜੇ ਲੋਕ ਭਗਵੰਤ ਮਾਨ ਨੂੰ ਦੁਆਵਾਂ ਦਿੰਦੇ ਆ ਕਿ ਮੁੜ ਇਹ ਪਰਮਾਤਮਾ ਇਹਦੀ ਲੰਬੀ ਉਮਰ ਕਰੇ ਤੇ ਮੁੜ ਸਰਕਾਰ ਬਣੇ ਤੇ ਇੱਕ ਰੰਗਲਾ ਪੰਜਾਬ ਬਣੇ।
ਸੋ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਪਲਵਿੰਦਰ ਸਿੰਘ ਜੀ। ਪਲਵਿੰਦਰ ਸਿੰਘ ਜੀ, ਕਿਹੜਾ ਕੰਮ ਲੈ ਕੇ ਅੱਜ ਆਏ ਹੋ ਇੱਥੇ?
ਮੈਂ ਸਰ ਆਇਆ ਸੀਗਾ, ਮੇਰਾ ਨਾ ਰਾਸ਼ਨ ਕਾਰਡ ਬਣਿਆ ਹੋਇਆ ਸੀਗਾ, ਜਿਹੜੇ ਮਤਲਬ ਕਿ ਦਾਣੇ ਮਿਲਦੇ ਆ, ਉਹ ਕਿਸੇ ਕਾਰਨ ਕੱਟਿਆ ਗਿਆ ਸੀਗਾ।
ਠੀਕ ਹੈ।
ਤੇ ਉਹ ਮੈਂ ਸਾਹਿਬ ਨੂੰ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਮੇਰਾ ਕੱਟਿਆ ਗਿਆ। ਉਹਨਾਂ ਨੇ ਮੌਕੇ ਤੇ ਉਹਨਾਂ ਨੇ ਕਰਕੇ ਤੇ ਕਹਿੰਦੇ ਵੀ ਹੁਣ ਤੈਨੂੰ ਮਤਲਬ ਕਿ ਦਾਣੇ ਮਿਲਣ ਕਰਨਗੇ। ਉਹਨਾਂ ਨੇ ਸਹੀ ਕਰ ਦਿੱਤਾ ਮਤਲਬ ਕਿ।
ਇੱਕ ਆਮ ਨਾਗਰਿਕ ਆ ਜਿਹੜਾ ਅੱਜ ਮੌਕੇ ਤੇ ਹੀ ਹੱਲ ਹੋ ਚੁੱਕਾ ਹੈ। ਪਹਿਲਾਂ ਹਜ਼ਾਰਾਂ ਗੇੜੇ ਜਿਹੜੇ ਮਾਰਨੇ ਪੈਂਦੇ ਸੀ ਦਫ਼ਤਰਾਂ ਦੇ।
ਹਾਂਜੀ, ਹਾਂਜੀ।
ਕਈ ਉੱਥੇ ਰਿਸ਼ਵਤਖੋਰ ਬੈਠੇ ਸੀਗੇ, ਕਈ ਉਹ 200, 500, ਕਈ ਤਰ੍ਹਾਂ ਦੀ ਜਿਹੜੀ ਹੈ ਭੇਟਾ ਮੰਗਦੇ ਸੀਗੇ।
ਗੱਲ ਹੀ ਨਹੀਂ ਸੁਣਦੇ
ਅੱਜ ਕੰਮ ਤੁਹਾਡਾ 5 ਮਿੰਟਾਂ 'ਚ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੇ ਬਹੁਤ ਵਧੀਆ ਉਪਰਾਲਾ ਜੀ। ਅਸੀਂ ਤੇ ਇਹੋ ਹੀ ਕਹਾਂਗੇ ਕਿ ਮਤਲਬ ਕਿ ਆਪ ਦੀ ਸਰਕਾਰ ਫਿਰ ਤੋਂ ਆਵੇ। ਇਹ ਜਿਹੜੀ ਨਵੀਂ ਸੋਚ ਜਿਹੜੀ ਹੈ ਕਿ ਨਹੀਂ, ਜਿਹੜੇ ਪਿੰਡ ਪਿੰਡ ਘਰ ਘਰ ਆ ਕੇ ਕੰਮ ਹੋ ਰਹੇ ਆ, ਜਿਹੜੇ ਅਸੀਂ ਖੱਜਲ ਖੁਆਰੀ ਹੋ ਕੇ ਉੱਥੇ ਗੇੜੇ ਮਾਰ ਮਾਰ ਕੇ ਨਹੀਂ ਕੰਮ ਹੁੰਦੇ ਸੀਗੇ, ਉਹ ਘਰ 'ਚ ਆ ਕੇ ਅੱਜ ਕੰਮ ਮੇਰਾ ਹੋ ਗਿਆ।
ਅਸੀਂ ਤੇ ਇਹੋ ਹੀ ਕਹਾਂਗੇ, ਮਹਾਰਾਜ ਚੜ੍ਹਦੀ ਕਲਾ ਕਰੇ।
ਸੋ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਕੰਮ ਜਿਹੜੇ ਪਿੰਡ ਦੇ ਵਿੱਚ ਹੋ ਰਹੇ ਨੇ ਆ ਕੇ, ਚੰਦ ਮਿੰਟਾਂ ਦੇ ਵਿੱਚ ਹਰ ਕੰਮ ਜਿਹੜਾ ਆ ਮੌਕੇ ਤੇ ਹੀ ਤਹਿਸੀਲਦਾਰ ਸਾਹਿਬ ਕਰ ਰਹੇ ਨੇ। ਬਾਕੀ ਮਹਿਕਮੇ ਬੈਠੇ ਨੇ, ਹਰ ਮਹਿਕਮਾ ਜਿਹੜਾ ਆਪਣਾ ਚੰਦ ਮਿੰਟਾਂ ਦੇ ਵਿੱਚ ਜਿਹੜਾ ਕੰਮ ਕਰ ਰਿਹਾ। ਹੋਰ ਵੀ ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ, ਸਰਪੰਚ ਸਾਹਿਬ ਬੈਠੇ ਨੇ, ਕਰਦੇ ਹਾਂ ਗੱਲਬਾਤ। ਸੋ ਸਾਡੇ ਨਾਲ ਪਿੰਡ ਦੇ ਮੈਂਬਰ ਸਰਦਾਰ ਗੁਰਨਾਮ ਸਿੰਘ ਜੀ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਹਾਂਜੀ ਭਾਜੀ, ਕੀ ਮੁਸ਼ਕਲਾਂ ਨੇ ਜਿਹੜੀਆਂ ਪਿੰਡ ਦੇ ਵਿੱਚ ਆ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਮੇਰੇ ਨਗਰ ਦੇ 84 ਤੋਂ ਵੱਧ ਜਿਹੜੇ ਰਾਸ਼ਨ ਕਾਰਡ ਸੀ ਕੱਟੇ ਗਏ ਹਨ, ਜਿਨ੍ਹਾਂ 'ਚੋਂ ਕੁਝ ਥੋੜ੍ਹੇ ਜਿਹੇ ਬਹਾਲ ਕੀਤੇ ਗਏ ਹਨ। ਅਜੇ ਬਹੁਤ ਰਾਸ਼ਨ ਕਾਰਡ ਜਿਹੜੇ ਬਹਾਲ ਕਰਨ ਵਾਲੇ ਰਹਿੰਦੇ ਹਨ। ਮੈਂ ਬੇਨਤੀ ਕਰਾਂਗਾ ਡੀਸੀ ਸਾਹਿਬ ਨੂੰ ਤੇ ਫੂਡ ਸਪਲਾਈ ਮਹਿਕਮੇ ਨੂੰ ਕਿ ਉਹ ਸਾਰਿਆਂ ਦੇ ਜਿਹੜੇ ਕੱਟੇ ਗਏ ਯੋਗ ਜਿਹੜੇ ਨੇ, ਉਹਨਾਂ ਰਾਸ਼ਨ ਜਿਹੜਾ ਬਹਾਲ ਕੀਤਾ ਜਾਵੇ ਤੇ ਜਿਹੜਾ ਉਹਨਾਂ ਦੇ ਹੋਰ ਵੀ ਜਿਹੜੇ ਲੋੜਵੰਦ ਨੇ, ਉਹਨਾਂ ਦੇ ਰਾਸ਼ਨ ਜਿਹੜਾ ਲਾਇਆ ਜਾਵੇ ਨਵੇਂ ਸਿਰੋਂ, ਤੇ ਜਿਹੜੀ ਪੈਨਸ਼ਨਾਂ ਜਿਹੜੀਆਂ ਕੱਟੀਆਂ ਗਈਆਂ ਨੇ, ਉਹ ਪੈਨਸ਼ਨਾਂ ਬਹਾਲ ਕੀਤੀਆਂ ਜਾਣ। ਜਿਹੜੀਆਂ ਪੈਨਸ਼ਨਾਂ ਯੋਗ ਲੱਗਣ ਦੇ ਹਨ, ਉਹਨਾਂ ਦੀ ਜਿਹੜੀਆਂ ਨਵੀਆਂ ਪੈਨਸ਼ਨ ਲਾਈਆਂ ਜਾਣ। ਤੇ ਸਾਡੀ ਜਿਹੜੀ ਮੰਗ ਹੈ, ਇਹ ਪਹਿਲ ਦੇ ਆਧਾਰ ਤੇ ਸਾਡੀ ਮੰਗ ਹੈ, ਇਹ ਪੂਰੀ ਕੀਤੀ ਜਾਵੇ। ਹੋਰ ਜਿਹੜੀ ਵੀ ਸੁਵਿਧਾ ਹਨ ਮਿਲਣੀਆਂ ਚਾਹੀਦੀਆਂ ਹਨ, ਉਹ ਸਭ ਨੂੰ ਮਿਲਣੀਆਂ ਚਾਹੀਦੀਆਂ ਹਨ।
ਕੀ ਲੱਗਦਾ ਕਿ ਜਿਹੜੇ ਰਾਸ਼ਨ ਕਾਰਡ ਕਟੋਏ ਸੀ, ਉਹ ਇੱਕ ਟੱਕੇ ਸਾਰਿਆਂ ਦੇ ਕੱਟੇ ਗਏ ਕਿ ਜਾਂ ਜਿਹੜੇ ਕੁਝ ਲੋਕ ਨਹੀਂ ਸੀਗੇ ਲੈਣ ਵਾਲੇ, ਉਹਨਾਂ ਨੇ ਕੱਟੇ ਗਏ?
ਨਹੀਂ ਨਹੀਂ ਜੀ, ਸਾਰੇ ਇੱਕ ਟੱਕੇ ਕੱਟੇ ਗਏ ਆ, ਜਿਨ੍ਹਾਂ ਵਿੱਚ ਆਪਣੀ ਕੈਟਾਗਰੀ ਕਰਕੇ ਇਹਨਾਂ ਨੇ ਕੱਟ ਦਿੱਤੇ ਆ। ਹੁਣ ਜਿਹੜੇ ਅਸੀਂ ਬੇਨਤੀ ਕਰਾਂਗੇ ਕਿ ਉਹ ਨਹੀਂ ਕੱਟੇ ਜਾਣੇ ਚਾਹੀਦੇ, ਉਹ ਸਾਰੇ ਜਿਹੜੇ ਬਹਾਲ ਕਰਨੇ ਚਾਹੀਦੇ ਹਨ।
ਉਸ ਦੇ ਵਿੱਚ ਗਰੀਬ ਪਰਿਵਾਰਾਂ ਦੇ ਵੀ ਕਟੋਗੇ ਨਾਲ?
ਗਰੀਬ ਪਰਿਵਾਰ ਵੀ ਹਨ, ਜਿਹੜੇ 4 ਕਿੱਲੇ ਦੇ ਕਿਸਾਨ ਹਨ, ਉਹਨਾਂ ਦੇ ਵੀ ਜਿਹੜੇ ਕੱਟੇ ਗਏ ਹਨ। ਪਹਿਲਾਂ ਸਰਕਾਰ ਨੇ ਬੇਨਤੀ ਕੀਤੀ ਸੀ ਕਿ ਜਿਹੜੇ 5 ਕਿੱਲੇ ਤੱਕ ਵਾ, ਉਹਨਾਂ ਸਾਰਿਆਂ ਨੂੰ ਜਿਹੜੇ ਰਾਸ਼ਨ ਕਾਰਡ ਦੇਵਾਂਗੇ, ਤੇ ਜਿਹੜੇ ਉਹ 4 ਕਿੱਲੇ ਤੱਕ ਹਨ, ਉਹ ਸਾਰਿਆਂ ਦੇ ਕੱਟੇ ਗਏ ਹਨ, ਉਹ ਜਿਹੜੇ ਮੁੜ ਕੇ ਬਹਾਲ ਕੀਤੇ ਜਾਣ। ਤੇ ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।